ਕੁਝ ਦਿਨ ਪਹਿਲਾਂ dubai ਦੀ ਧਰਤੀ ਤੇ ਰੋਜ਼ੀ ਰੋਟੀ ਕਮਾਉਣ ਖਾਤਰ ਗਏ ਹੁਸ਼ਿਆਰਪੁਰ ਦੇ ਇੱਕ ਨੌਜਵਾਨ ਦੀ ਬੀਤੇ ਦਿਨੀ ਉੱਥੇ ਮੌਤ ਹੋ ਗਈ ਸੀ, ਜਿਸ ਦੀ ਮ੍ਰਿਤਕ ਦੇਹ dubai 'ਚ ਹੀ ਲਵਾਰਸ ਹਾਲਤ ਵਿੱਚ ਬਰਾਮਦ ਹੋਈ ਸੀ। ਮ੍ਰਿਤਕ ਨੌਜਵਾਨ ਦੀ ਪਹਿਚਾਣ ਜਤਿੰਦਰ ਵਜੋਂ ਹੋਈ ਸੀ, ਜੋ ਕਿ ਹੁਸ਼ਿਆਰਪੁਰ ਦੇ ਨਜ਼ਦੀਕੀ ਪਿੰਡ ਤਨੂਲੀ ਦਾ ਰਹਿਣ ਵਾਲਾ ਸੀ ਤੇ ਘਰ ਦੀ ਗਰੀਬੀ ਦੂਰ ਕਰਨ ਲਈ ਪਿਛਲੇ ਮਹੀਨੇ ਹੀ dubai ਗਿਆ ਸੀ। ਪਰੰਤੂ ਕਿਸੇ ਨੂੰ ਕੀ ਪਤਾ ਸੀ ਕਿ ਜਤਿੰਦਰ ਇਹਨਾਂ ਹਾਲਾਤਾਂ 'ਚ ਘਰ ਵਾਪਸ ਪਰਤੇਗਾ। ਜਿਵੇਂ ਪਰਿਵਾਰ ਨੂੰ ਵੀ ਜਤਿੰਦਰ ਦੀ ਮੌਤ ਦਾ ਪਤਾ ਲੱਗਿਆ ਤਾਂ ਉਹਨਾਂ ਤੇ ਵੀ ਦੁੱਖਾਂ ਦਾ ਪਹਾੜ ਆਣ ਡਿੱਗਿਆ। ਗਰੀਬੀ ਹੋਣ ਕਾਰਨ ਪਰਿਵਾਰ ਜਤਿੰਦਰ ਦੀ ਮ੍ਰਿਤਕ ਦੇਹ ਮੰਗਵਾਉਣ 'ਚ ਅਸਮਰੱਥ ਸੀ, ਜਿਸ ਤੋਂ ਬਾਅਦ sarbat da bhala ਚੈਰੀਟੇਬਲ ਟਰਸਟ ਦੇ ਟਰਸਟੀ ਅਤੇ ਦੇਸ਼ ਦੇ ਉੱਘੇ ਸਮਾਜ ਸੇਵਕ ਡਾਕਟਰ Sp Singh Obrai ਵੱਲੋਂ ਆਪਣੇ ਯਤਨਾਂ ਨਾਲ ਜਤਿੰਦਰ ਦੀ ਮ੍ਰਿਤਕ ਦੇਹ ਉਸਦੇ ਪਿੰਡ ਭੇਜੀ ਗਈ ਤੇ ਅੱਜ ਕਰੀਬ ਪੰਦਰਾਂ ਦਿਨਾਂ ਬਾਅਦ ਉਸ ਦੀ ਮ੍ਰਿਤਕ ਦੇਹ ਘਰ ਪਹੁੰਚੀ, ਜਿੱਥੇ ਕਿ ਪਿੰਡ ਦੇ ਸ਼ਮਸ਼ਾਨ ਘਾਟ 'ਚ ਰੀਤੀ ਰਿਵਾਜ਼ਾਂ ਮੁਤਾਬਕ ਉਸ ਦਾ ਅੰਤਿਮ ਸੰਸਕਾਰ ਕੀਤਾ ਗਿਆ। ਟਰਸਟ ਦੇ ਪ੍ਰਬੰਧਕਾਂ ਨੇ ਦੱਸਿਆ ਕਿ ਜਤਿੰਦਰ ਪਿਛਲੇ ਮਹੀਨੇ ਹੀ dubai ਗਿਆ ਸੀ ਤੇ ਰੰਗ ਦਾ ਕੰਮ ਕਰਦਾ ਸੀ ਤੇ ਉੱਥੇ ਕੰਮ ਸਹੀ ਨਾ ਮਿਲਣ ਕਾਰਨ ਉਸ ਵੱਲੋਂ ਕੰਪਨੀ ਨੂੰ ਛੱਡ ਦਿੱਤਾ ਗਿਆ ਸੀ ਤੇ ਫਿਰ ਉਸ ਦੀ dubai 'ਚ ਹੀ ਲਵਾਰਸ ਹਾਲਤ ਵਿੱਚ ਲਾਸ਼ ਬਰਾਮਦ ਹੋਈ ਸੀ। ਉਹਨਾਂ ਦੱਸਿਆ ਕਿ ਜਤਿੰਦਰ ਵਿਆਹਿਆ ਹੋਇਆ ਸੀ ਤੇ ਉਸਦੇ ਦੋ ਬੱਚੇ ਵੀ ਨੇ। ਹੁਸ਼ਿਆਰਪੁਰ ਦੇ ਉਸਦੇ ਨਾਲ chetan kashyap ਦੀ ਰਿਪੋਰਟ।
sarbat da bhala ਚੈਰੀਟੇਬਲ ਟਰਸਟ ਵੱਲੋਂ ਇੱਕ ਉਪਰਾਲਾ ਕਰਕੇ ਇੱਕ ਨੌਜਵਾਨ ਦੀ ਬਾਡੀ ਘਰ ਮੰਗਾਈ ਗਈ ਤਨੂਲੀ ਪਿੰਡ 'ਚ। ਕੀ ਪੂਰਾ ਮਾਮਲਾ ਹੈ, ਕਿਵੇਂ death ਹੋਈ ਸੀ ਤਾਂ ਕਿਵੇਂ ਬਾਡੀ ਮੰਗਾਈ?
ਅੱਜ ਬੜੇ ਦੁੱਖ ਦੀ ਘੜੀ ਹੈ ਕਿ ਅਸੀਂ ਜਤਿੰਦਰ ਕੁਮਾਰ ਜੀ ਦੇ ਘਰ ਵਿੱਚ ਖੜ੍ਹੇ ਹਾਂ। ਅੱਜ ਤੋਂ ਦਸ ਕੁ ਦਿਨ ਪਹਿਲੇ ਸਾਨੂੰ dubai ਤੋਂ ਇਨਫੋਰਮੇਸ਼ਨ ਆਈ ਸੀ, ਸਾਡੇ chairman doctor S P Singh Obrai, ਜਿਹੜੇ ਕਿ ਸਾਡੇ sarbat da bhala ਚੈਰੀਟੇਬਲ ਟਰਸਟ ਦੇ ਚੇ- ਚੇਅਰਮੈਨ ਤੇ ਟਰਸਟੀ ਹੈਗੇ ਹੈ, ਤੇ ਉਹਨਾਂ ਨੇ ਸਾਨੂੰ ਇਨਫੋਰਮ ਕੀਤਾ ਇੰਜ ਇੰਜ ਹੁਸ਼ਿਆਰਪੁਰ ਦੀ ਤਨੂਲੀ ਵਿੱਚ ਕਿਸੇ ਦੀ death ਹੋਈ ਹੈ ਤੇ ਉੱਥੇ ਬਾਡੀ ਮਿਲੀ ਹੈ, ਤੇ ਉੱਥੇ ਦੇ ਉਹਨਾਂ ਨੂੰ ਇਨਫੋਰਮੇਸ਼ਨ ਆਈ ਸੀ। ਉਹਨਾਂ ਨੇ ਉੱਥੋਂ ਉਹਨਾਂ ਦੀ ਪਾਸਪੋਰਟ ਦੀ ਕਾਪੀ ਭੇਜੀ ਹੈ ਸਾਨੂੰ। ਅਸੀਂ ਉਹ ਵੈਰੀਫਿਕੇਸ਼ਨ ਵਾਸਤੇ ਪਹਿਲੇ ਇੱਥੇ ਐਡਮਿਨਿਸਟ੍ਰੇਸ਼ਨ ਨਾਲ ਮਿਲ ਕੇ ਇਹਨਾਂ ਦਾ ਘਰ ਪਹਿਲੇ ਲੱਭਿਆ, ਫਿਰ ਇਹਨਾਂ ਦੇ ਪੇਰੈਂਟਸ ਨੂੰ ਤੇ ਇਹਨਾਂ ਦੀ ਵਾਈਫ ਨੂੰ ਬੁਲਾ ਕੇ ਫੋਟੋ ਦੀ ਜਾਂਚ ਕਰਵਾਈ ਕਿ ਵਾਕਈ ਇਹ ਇਹਨਾਂ ਦਾ ਮੁੰਡਾ ਹੈਗਾ। ਜਦੋਂ ਇਹਨਾਂ ਨੇ ਜਾਂਚ ਕੀਤੀ ਕਿ ਵਾਕਈ ਇਹਨਾਂ ਦਾ ਮੁੰਡਾ ਹੈਗਾ, ਤੇ ਫਿਰ ਅਸੀਂ ਇਹਨਾਂ ਨੂੰ ਦੱਸਿਆ ਇੰਜ ਇੰਜ ਉਸਦੀ ਕਿਸੇ ਹਾਲਾਤਾਂ ਵਿੱਚ dubai ਵਿੱਚ ਉਸਦੀ death ਹੋ ਗਈ ਹੈ। ਤੇ ਇਹਨਾਂ ਦੇ ਘਰ ਦੇ ਹਾਲਾਤ ਦੇਖਦੇ ਹੋਏ ਕਿ ਇਤਨੀ ਇਹਨਾਂ ਕੋਲ ਪੈਸਾ ਨਹੀਂ ਹੈ ਕਿ ਉਹ ਉੱਥੋਂ ਬਾਡੀ ਮੰਗਵਾ ਸਕਣ, ਫਿਰ ਓਬਰਾਏ ਸਾਹਿਬ ਤੇ ਅਸੀਂ ਇੰਡੀਅਨ ਕੌਂਸੂਲੇਟ ਨੇ ਮਿਲ ਕੇ ਉਪਰਾਲਾ ਕਰਕੇ ਇਹਨਾਂ ਕੋਲੋਂ ਸਾਰੇ ਡਾਕੂਮੈਂਟਸ ਵਗੈਰਾ ਤਿਆਰ ਕਰਵਾਏ ਤੇ ਅਸੀਂ ਜਿਹੜੀ ਹੈ ਕੱਲ ਇੰਡੀਆ ਬਾਡੀ ਮੰਗਾਈ ਹੈ, ਜਿਹੜੀ ਕਿ ਕੱਲ ਅੰਮ੍ਰਿਤਸਰ ਪਹੁੰਚੀ ਹੈ।
ਜਾਣਕਾਰੀ ਮੁਤਾਬਕ ਜੇ ਉਹਨਾਂ ਦੀ death ਦੀ ਗੱਲ ਕੀਤੀ ਜਾਵੇ ਤਾਂ ਕਿੰਨੇ ਦਿਨ ਪਹਿਲਾਂ ਹੋ ਗਈ?
ਨੀਅਰ ਅਬਾਊਟ ਦਸ ਤੋਂ ਪੰਦਰਾਂ ਦਿਨ ਪਹਿਲੇ death ਹੋਈ ਹੈ। ਇਹ ਇੱਥੋਂ ਸਵਾ ਮਹੀਨਾ ਪਹਿਲੇ ਹੀ ਬਾਹਰ ਗਏ ਹੈ ਨੌਕਰੀ ਵਾਸਤੇ। ਪੇਂਟਰ ਦਾ ਕੰਮ ਕਰਦੇ ਸੀ, ਪਰ ਉੱਥੇ ਜਾ ਕੇ ਇਹਨਾਂ ਨੂੰ ਪ੍ਰੋਪਰ ਕੰਮ ਨਾ ਮਿਲਣ ਕਰਕੇ ਇਹਨਾਂ ਨੇ ਉਹ ਕੰਪਨੀ ਛੱਡ ਦਿੱਤੀ ਤੇ ਇਹਨਾਂ ਦੀ ਜਿਹੜੀ ਬਾਡੀ ਹੈ, ਉਹ ਸਾਨੂੰ ਬਾਹਰ ਹੀ ਮਿਲੀ ਹੈ। ਇਹਨਾਂ ਦੇ ਉੱਥੇ ਰੂਮ ਵਿੱਚ death ਨਹੀਂ ਹੋਈ ਜਾਂ ਕੰਪਨੀ death ਨਹੀਂ ਹੋਈ, ਓਪਨ ਵਿੱਚ death ਬਾਡੀ ਇਹਨਾਂ ਦੀ ਲਵਾਰਸ ਮਿਲੀ ਹੈ।
ਅੱਗੇ ਜੀ, sarbat da bhala ਚੈਰੀਟੇਬਲ ਟਰਸਟ ਇੱਦਾਂ ਦੇ ਉਪਰਾਲੇ ਕਰਦਾ ਰਹਿੰਦਾ ਹੈ, ਪਰ ਜੇਕਰ ਗੱਲ ਕਰੀਏ ਸਰਕਾਰਾਂ ਦੀ ਤਾਂ ਲੱਗਦਾ ਨਹੀਂ ਹੈ ਵੀ ਸਰਕਾਰਾਂ ਨੂੰ ਵੀ ਇਹਨਾਂ ਚੀਜ਼ਾਂ ਦੇ ਵਿੱਚ ਅੱਗੇ ਆਉਣਾ ਚਾਹੀਦਾ ਹੈ ਜਾਂ ਉਪਰਾਲੇ ਕੋਈ?
ਬਿਲਕੁਲ ਅੱਗੇ ਆਉਣਾ ਚਾਹੀਦਾ ਹੈ। ਮੈਂ ਤੇ ਇਸ ਦੁੱਖ ਦੀ ਘੜੀ ਸਭ ਨੂੰ ਇਹੀਓ ਰਿਕੁਐਸਟ ਕਰਾਂਗਾ ਕਿ ਅਗਰ ਅਸੀਂ ਆਪਣੇ ਬੱਚਿਆਂ ਨੂੰ ਬਾਹਰ ਭੇਜਦੇ ਹਾਂ ਤੇ ਦੇਖਭਾਲ ਕੇ ਭੇਜੀਏ ਕਿ ਵਾਕਈ ਉੱਥੇ ਨੌਕਰੀ ਹੈਗੀ ਹੈ ਜਾਂ ਨਹੀਂ ਹੈਗੀ, ਫਿਰ ਭੇਜੀਏ। ਅੱਜ ਤੋਂ ਨੀਅਰ ਅਬਾਊਟ ਵੀਹ ਪੱਚੀ ਦਿਨ ਪਹਿਲੇ ਇੱਕ ਸਾਡੇ ਚੱਬੇਵਾਲ ਵੀ ਇੰਜੀ death ਹੋ ਗਈ, ਪਰ ਉਹਦਾ ਇੱਥੇ ਪੇਰੈਂਟਸ ਜਾਂ ਉਹਦਾ ਪਰਿਵਾਰ ਇੱਥੇ ਹੈ ਨਹੀਂ ਸੀ। ਉਹਦਾ ਟਰਸਟ ਦੀ ਤਰਫੋਂ dubai ਵਿੱਚ ਹੀ ਸੰਸਕਾਰ ਕੀਤਾ ਗਿਆ। ਮਤਲਬ ਕਿ ਕਾਫੀ ਇੰਜ ਦੇ ਕੇਸਿਸ ਆ ਰਹੇ ਹੈ ਕਿ ਜਿਹੜਾ ਉੱਥੇ ਜਾ ਕੇ ਟਰੈਵਲ ਏਜੰਟ ਜਿਹੜੇ ਹੈਗੇ ਆ, ਉਹ ਜਿਹੜਾ ਹੈ ਵਿਜ਼ਿਟਿੰਗ ਵੀਜ਼ੇ ਤੇ ਭੇਜ ਦਿੰਦੇ, ਉੱਥੇ ਜਾ ਕੇ ਨੌਕਰੀ ਨਹੀਂ ਮਿਲਦੀ, ਇੱਥੋਂ ਪੈਸਾ ਚੁੱਕਿਆ ਹੁੰਦਾ। ਉਸ ਵਜ੍ਹਾ ਕਰਕੇ ਕੋਈ ਸੁਸਾਈਡ ਕਰ ਲੈਂਦਾ, ਕਿਸੇ ਦੀ death ਹੋ ਜਾਂਦੀ, ਕਿਸੇ ਦਾ ਕੁਝ ਹੋ ਜਾਂਦਾ। ਇੱਕੋ ਹੀ ਰਿਕੁਐਸਟ ਹੈ ਕਿ ਅਗਰ ਬੱਚਿਆਂ ਨੂੰ ਭੇਜਣਾ, ਦੇਖਭਾਲ ਕੇ ਭੇਜੀਏ, ਐਵੇਂ ਨਾ ਭੇਜੀਏ ਅਸੀਂ।
ਹਾਂਜੀ।
ਇਹਨਾਂ ਦਾ ਪਰਿਵਾਰ ਦੇਖਦੇ ਹੋਏ ਅਸੀਂ ਆਪਣੇ ਮੈਨੇਜਿੰਗ ਡਾਇਰੈਕਟਰ ਜਿਹੜੇ ਡਾਕਟਰ Sp Singh Obrai ਹੈ, ਉਹਨਾਂ ਨੂੰ ਸਾਰੇ ਪਰਿਵਾਰ ਦਾ ਅਸੀਂ ਦੱਸਿਆ ਕਿ ਇਹ ਲੇਬਰ ਦਾ ਕੰਮ ਕਰਦੇ ਹੈ, ਪਰਿਵਾਰ ਬੜਾ ਨੀਡੀ ਹੈ। ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ ਕਿ ਅਸੀਂ ਜਿਹੜੀ ਉਹਨਾਂ ਦੇ ਜਤਿੰਦਰ ਕੁਮਾਰ ਜੀ ਦੀ ਜਿਹੜੀ ਵਾਈਫ ਹੈ, ਉਹਨਾਂ ਨੂੰ ਦੋ ਹਜ਼ਾਰ ਰੁਪਇਆ ਮੰਥਲੀ ਜਿਹੜੀ ਹੈ ਅਸੀਂ ਪੈਨਸ਼ਨ ਆਪਣੇ ਟਰਸਟ ਦੀ ਤਰਫ ਲਗਾਵਾਂਗੇ। ਜਿਹੜਾ ਉਹਦਾ ਚੈੱਕ ਹੈ, ਅਸੀਂ ਜਲਦੀ ਬਣਾ ਕੇ ਇਹਨਾਂ ਨੂੰ ਹੈਂਡਓਵਰ ਕਰ ਦਾਂਗੇ।
ਕੀ ਨਾਮ ਸੀ ਬੇਟੇ ਦਾ?
ਜਤਿੰਦਰ ਸਿੰਘ ਜੀ।
ਉਮਰ ਕਿੰਨੀ?
ਛੱਤੀ ਸਾਲ।
ਕਦੋਂ ਗਏ ਸੀ ਇਹ?
ਇਹ ਪਿਛਲੇ ਮਹੀਨੇ ਦੇ ਗਏ ਪੱਚੀ ਤਰੀਕ।
ਘਰ ਦੇ ਹਾਲਾਤਾਂ ਦੀ ਗੱਲ ਕਰੀਏ ਤਾਂ ਜਦੋਂ ਜਤਿੰਦਰ ਵਿਦੇਸ਼ ਨਹੀਂ ਗਿਆ ਸੀ ਤਾਂ ਘਰ ਕਿਵੇਂ ਚੱਲਦਾ ਸੀ?
ਆਹ ਦਿਹਾੜੀ ਦੱਪਾ ਨਾਲ ਹੀ।
ਅੱਛਾ, ਤਾਂ ਤੁਸੀਂ ਜਦੋਂ ਜਤਿੰਦਰ ਬਾਹਰ ਗਿਆ, ਕਿਵੇਂ ਲੱਗਾ, ਕੀ ਫੀਲ ਕਰਦੇ ਸੀ ਵੀ ਚਲੋ ਹੁਣ ਘਰ ਦੇ ਹਾਲਾਤ ਬਦਲ ਜੂਗੇ, ਕੀ ਸੋਚਦੇ ਸੀ?
ਹਾਂਜੀ।
ਕੌਣ ਕੌਣ ਨੇ ਪਰਿਵਾਰ 'ਚ ਹੋਰ ਕੋਈ ਕਮਾਈ ਦਾ ਕਮਾਉਣ ਵਾਲਾ ਕੌਣ ਹੈ ਘਰ 'ਚ?
ਸਿਰਫ ਮੈਂ ਹੀ।
ਜਤਿੰਦਰ ਦੇ ਮੈਰਿਜ ਹੋਈ ਸੀ?
ਹੋਈ।
ਕੀ ਬੱਚੇ ਨੇ?
ਦੋ ਬੱਚੇ ਹੈ, ਇੱਕ ਡੇਢ ਕੁ ਸਾਲ ਦਾ, ਇੱਕ ਪੰਜ ਕੁ ਸਾਲ ਦਾ।
ਕਿੰਨੇ? ਤੁਹਾਨੂੰ ਕਿੱਦਾਂ ਪਤਾ ਲੱਗਾ ਵੀ ਜਤਿੰਦਰ ਨਾਲ ਇੱਦਾਂ ਦਾ ਕੋਈ ਹਾਦਸਾ ਹੋ ਗਿਆ?
ਸਾਨੂੰ ਤਾਂ ਇਹਨਾਂ ਸਭ ਤੋਂ ਮਿਲ ਗਿਆ।
ਅਹ ਜੇ ਇੱਦਾਂ ਦੀ ਕੋਈ ਸੰਸਥਾ ਅੱਗੇ ਨਾ ਵੱਧਦੀ ਜਾਂ ਤੁਹਾਨੂੰ ਮਦਦ ਦਾ ਹੱਥ ਬਣ ਕੇ ਨਾ ਆਉਂਦੀ ਤਾਂ ਲੱਗਦਾ ਸੀ ਵੀ ਪੁੱਤਰ ਨਾਲ ਐਡਾ ਵੱਡਾ ਹਾਦਸਾ ਹੋਣ ਤੋਂ ਬਾਅਦ ਵੀ ਉਹਦੀ ਸ਼ਕਲ ਦੇਖ ਪਾਉਂਦੇ?
ਨਹੀਂ।
ਕੀ ਕਹਿਣਾ ਚਾਹੋਗੇ ਇੱਦਾਂ ਦੇ ਮਦਦ ਦੇ ਹੱਥਾਂ ਬਾਰੇ?
ਅਸੀਂ ਤਾਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਜੀ।
ਹੂੰ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.